ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿਸ ਤਰ੍ਹਾਂ ਆਪਾਂ elastic ਨੂੰ ਪਾ ਸਕਦੇ ਹਾਂ ਸਲਵਾਰ ਵਿੱਚ ਵੀ, palazzo ਵਿੱਚ ਵੀ। ਸਭ ਤੋਂ ਪਹਿਲਾਂ ਆਪਾਂ ਕਮਰ ਦੇਖਾਂਗੇ। ਜਿੰਨੀ ਸਾਡੀ ਕਮਰ ਤਿਆਰ ਆ ਉਹਦੇ ਵਿੱਚੋਂ ਆਪਾਂ ਪੰਜ ਛੇ ਇੰਚ ਜਿਹੜੀ elastic ਆ ਉਹ ਘੱਟ ਲਵਾਂਗੇ। ਸੋ ਇੱਥੇ ਸਾਡੀ ਜਿਹੜੀ ਚੌਂਤੀ ਇੰਚ ਕਮਰ ਤਿਆਰ ਸੀ, ਸੋ ਇਸ ਕਰਕੇ ਆਪਾਂ ਜਿਹੜੀ elastic ਲਈ ਆ ਉਹ ਲਈ ਸੀਗੀ ਅਠਾਈ ਇੰਚ। ਸੋ ਛੇ ਇੰਚ ਆਪਾਂ ਜਿਹੜੀ ਘੱਟ ਲਈ ਆ। ਹੁਣ ਅੱਧੇ ਇੰਚ ਨੂੰ ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ ਰੱਖਦੇ ਹੋਏ ਆਪਾਂ ਸਿਲਾਈਆਂ ਨਾਲ elastic ਨੂੰ ਪੱਕਾ ਕਰ ਲਵਾਂਗੇ ਇੱਕ ਸਾਈਡ ਤੋਂ। Elastic ਨੂੰ ਆਪਾਂ ਨੇਫਾ ਫੋਲਡ ਕਰਨ ਤੋਂ ਬਾਅਦ ਵੀ ਪਾ ਸਕਦੇ ਹਾਂ, ਜਿਸ ਤਰ੍ਹਾਂ ਆਪਾਂ ਨਾਲੇ ਨੂੰ ਪਾਉਂਦੇ ਹਾਂ, ਫਿਰ ਉੱਥੇ ਥੋੜ੍ਹਾ ਜਿਹਾ ਜਿਹੜਾ ਆਪਾਂ ਸਿਲਾਈ ਨੂੰ ਛੱਡਿਆ ਹੁੰਦਾ ਹੈ ਉਸ ਨੂੰ ਲਾਸਟ 'ਤੇ ਆਪਾਂ ਸਟਿਚ ਕਰ ਲੈਂਦੇ ਹਾਂ। ਬਟ ਉਹ ਤਰੀਕਾ ਮੈਨੂੰ ਥੋੜ੍ਹਾ ਵਧੀਆ ਨਹੀਂ ਲੱਗਦਾ, ਕਿਉਂਕਿ ਆਹ ਜਿਹੜਾ ਤਰੀਕਾ ਹੈ ਮੈਨੂੰ ਜ਼ਿਆਦਾ ਸੌਖਾ ਲੱਗਦਾ। ਸੋ ਇਹ ਜੇਕਰ ਤੁਸੀਂ ਬਿਗਨਰਸ ਆ ਤੁਹਾਡੇ ਲਈ ਇਹ ਤਰੀਕਾ ਸਹੀ ਰਹੇਗਾ। ਹੁਣ ਦੇਖੋ ਆਪਾਂ ਇੱਕ ਸਾਈਡ ਤਾਂ ਸਾਡੇ ਟਾਂਕੇ ਲੱਗੇ, ਦੂਸਰੀ ਸਾਈਡ ਆਪਾਂ ਇਸ ਤਰ੍ਹਾਂ ਜਿਹੜੀ ਆਪਣੀ elastic ਹੈ ਉਸ ਦਾ ਸੈਂਟਰ ਕਰ ਲੈਣਾ ਹੈ। ਹੁਣ ਇਹ ਸੈਂਟਰ ਜਿਹੜਾ ਤੁਸੀਂ ਫੋਰ ਫੋਲਡ ਕਰਕੇ ਵੀ ਇਸ ਤਰ੍ਹਾਂ ਕਰ ਸਕਦੇ ਆ, ਬਟ ਆਪਾਂ ਇੱਥੇ ਤੁਹਾਨੂੰ ਜਿਹੜਾ ਡਬਲ ਫੋਲਡ ਕਰਕੇ ਹੀ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਆਪਣੀ ਜਿਹੜੀ ਸਿਲਾਈ ਆ ਉਹ ਲਗਾਉਣੀ ਆ। ਪਹਿਲਾਂ ਆਪਾਂ ਇਸ ਤਰ੍ਹਾਂ ਕੱਪੜੇ ਦੇ ਨੀਚੇ ਆਪਾਂ elastic ਨੂੰ ਰੱਖਾਂਗੇ, ਉੱਪਰ ਆਪਾਂ ਆਪਣੇ ਕੱਪੜੇ ਨੂੰ ਇਸ ਤਰ੍ਹਾਂ ਰੱਖਦੇ ਹੋਏ ਇਸ ਨੂੰ ਫੋਲਡ ਕਰ ਲਵਾਂਗੇ। ਇਸ ਤੋਂ ਬਾਅਦ ਜਿਸ ਤਰ੍ਹਾਂ ਮੈਂ ਦੱਸਣ ਦੀ ਹਾਂ, ਇੱਕ ਸਿਲਾਈ ਆਪਾਂ ਛੋਟੀ ਜਿਹੀ ਸਿਲਾਈ ਲਗਾਵਾਂਗੇ, ਉੱਪਰੋਂ elastic ਨੂੰ ਨੀਚੇ ਲੈ ਕੇ ਆਵਾਂਗੇ। ਇਸ ਤਰ੍ਹਾਂ ਕੀ ਹੋਏਗਾ, ਸੈਂਟਰ ਦਾ ਸਾਨੂੰ ਪਤਾ ਲੱਗ ਜਾਏਗਾ ਵੀ ਇੱਥੇ ਸਾਡੀ ਜਿਹੜੀ ਹੈ elastic ਆ ਉਸ ਦਾ ਸੈਂਟਰ ਆ। ਜਿਹੜੇ ਬਿਗਨਰਸ ਹੁੰਦੇ ਆ ਕਈ ਵਾਰੀ ਹੋ ਜਾਂਦਾ ਵੀ ਇੱਕ ਸਾਈਡ ਸਾਡੇ ਜਿਹੜੇ ਵਾਲੇ ਆ ਉਹ ਜ਼ਿਆਦਾ ਆ ਜਾਂਦੇ ਆ ਤੇ ਦੂਸਰੀ ਸਾਈਡ ਸਾਡੇ ਜਿਹੜੇ ਵਾਲੇ ਆ ਉਹ ਘੱਟ ਆਉਂਦੇ ਜਦੋਂ ਆਪਾਂ ਜਿਹੜੀ ਸੈਂਟਰ ਵਾਲੀ ਸਿਲਾਈ ਲਗਾਉਂਦੇ ਆ। ਸੋ ਇਸ ਨਾਲ ਜਿਹੜੀ ਸਾਡੀ elastic ਆ ਬਿਲਕੁਲ ਸਹੀ ਤਰੀਕੇ ਨਾਲ ਪਏਗੀ। ਹੁਣ ਦੇਖੋ ਆਹ ਆਪਾਂ ਜਿਹੜਾ ਸੈਂਟਰ ਲਿਆ ਸੀ ਇਸ ਨੂੰ ਦੂਸਰੀ ਸਾਈਡ ਸੈਂਟਰ ਦੀ ਜਿਹੜੇ ਆਸਣ ਦੀ ਸਾਡੀ ਸਿਲਾਈ ਆ ਉੱਥੇ ਆਪਾਂ ਇਸ ਤਰ੍ਹਾਂ ਰੱਖਾਂਗੇ ਤੇ ਸੇਮ ਜਿਸ ਤਰ੍ਹਾਂ ਪਹਿਲਾਂ ਸਿਲਾਈ ਆਪਾਂ ਲਗਾਈ ਆ ਉਸੇ ਤਰ੍ਹਾਂ ਆਪਾਂ ਆਪਣੀ ਜਿਹੜੀ ਸਿਲਾਈ ਆ ਉਹ ਲਗਾਵਾਂਗੇ। ਇਸ ਤਰ੍ਹਾਂ ਜਿਹੜੀ ਸਾਡੀ elastic ਹੈ ਦੋਨੋਂ ਸਾਈਡ ਸੇਮ ਆਏਗੀ, ਕਿਸੇ ਸਾਈਡ ਵੀ ਜਿਹੜੀ ਸਾਡੀ elastic ਹੈ ਘੱਟ ਜਾਂ ਵੱਧ ਨਹੀਂ ਹੋਏਗੀ। ਸੋ ਆਪਾਂ ਸਿਰਫ ਦੋ ਸਾਈਡ ਹੀ ਇਸ ਤਰ੍ਹਾਂ ਸਿਲਾਈ ਨੂੰ ਲਗਾਵਾਂਗੇ। ਇਸ ਤੋਂ ਬਾਅਦ ਆਪਾਂ ਹੁਣ palazzo ਦਾ ਜਿਹੜਾ ਨੇਫਾ ਉਹ ਫੋਲਡ ਕਰਨਾ ਸਟਾਰਟ ਕਰਾਂਗੇ। ਨੇਫਾ ਫੋਲਡ ਕਰਦੇ ਟਾਈਮ ਸਿਰਫ ਆਪਾਂ ਇਹੋ ਧਿਆਨ ਰੱਖਣਾ ਵੀ ਜਿਹੜੀ ਸਾਡੀ ਸਿਲਾਈ ਆ ਉਹ elastic ਦੇ ਉੱਪਰ ਨਹੀਂ ਆਉਣੀ ਚਾਹੀਦੀ, ਬਿਲਕੁਲ ਆਪਾਂ ਇਸ ਦੇ ਕਿਨਾਰੇ 'ਤੇ ਆਪਣੀ ਜਿਹੜੀ ਸਿਲਾਈ ਆ ਲਗਾਵਾਂਗੇ। Elastic ਦੇ ਉੱਪਰ ਸਾਡੀ ਸਿਲਾਈ ਨਹੀਂ ਆਏਗੀ, elastic ਦੇ ਬਿਲਕੁਲ ਨਾਲ ਸਾਡੀ ਜਿਹੜੀ ਹੈ ਸਿਲਾਈ ਆਏਗੀ। ਸੋ ਨਾਲ ਨਾਲ ਆਪਾਂ ਜਿਹੜੀ elastic ਆਪਣੀ ਆ ਉਹ ਖਿੱਚਦੇ ਜਾਣਾ ਆ। ਇਸ ਤਰ੍ਹਾਂ ਖਿੱਚਦੇ ਹੋਏ ਆਪਾਂ ਜਿਹੜੀ ਆਪਣੀ ਸਿਲਾਈ ਆ ਉਹ ਲਗਾਉਂਦੇ ਜਾਵਾਂਗੇ। ਸੇਮ ਹੀ ਤਰੀਕਾ ਹੁੰਦਾ ਜੇਕਰ ਆਪਾਂ ਸਲਵਾਰ ਦੇ ਵਿੱਚ ਵੀ elastic ਨੂੰ ਪਾਉਂਦੇ ਆ। ਹੋ ਸਕਦਾ ਤੁਹਾਨੂੰ ਸਿਲਾਈ ਪੂਰੀ ਤਰ੍ਹਾਂ ਨਹੀਂ ਵੀ ਆਉਂਦੀ ਹੈਗੀ, ਬਟ ਜੇਕਰ ਬਾਜ਼ਾਰੋਂ ਕੋਈ ਵੀ ਲਿਆਂਦਾ ਹੋਇਆ palazzo ਆ ਜਾਂ ਸਲਵਾਰ ਆ ਜਿਹਦੀ ਜਿਹੜੀ elastic ਆ ਉਹ ਲੂਜ਼ ਹੋ ਚੁੱਕੀ ਆ, ਤੁਸੀਂ ਆਰਾਮ ਨਾਲ ਜਿਹੜੀ elastic ਆ ਪੰਜ ਦਸ ਰੁਪਏ ਦੀ ਲੈ ਕੇ ਘਰ ਬੈਠ ਕੇ ਇਸ ਨੂੰ ਪਾ ਸਕਦੇ ਆ।
ਜੇਕਰ ਤੁਸੀਂ ਚਾਹੁੰਦੇ ਆ ਕਿ ਨੇਫਾ ਫੋਲਡ ਕਰਕੇ elastic ਨੂੰ ਆਪਾਂ ਕਿਸ ਤਰ੍ਹਾਂ ਪਾ ਸਕਦੇ ਹਾਂ, ਉਹ ਵੀ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੀ। ਕਮੈਂਟ ਕਰਕੇ ਤੁਸੀਂ ਮੈਨੂੰ ਦੱਸ ਦੇਣਾ ਜੇਕਰ ਤੁਸੀਂ ਉਹ ਵਾਲਾ ਤਰੀਕਾ ਵੀ ਸਿੱਖਣਾ ਚਾਹੁੰਦੇ।
ਦੇਣਾ।
ਇਸ ਤਰ੍ਹਾਂ ਬਸ ਆਪਾਂ ਸੈੱਟ ਕਰਦੇ ਹੋਏ ਜਾਣਾ ਤੇ ਬਿਲਕੁਲ ਇਸ ਦੇ ਕਿਨਾਰੇ ਦੇ ਉੱਪਰ ਆਪਾਂ ਜਿਹੜੀ ਸਿਲਾਈ ਆ ਆਪਣੀ ਲਗਾਉਂਦੇ ਜਾਣਾ ਆ।
ਚਾਹੁੰਦੇ ਆ।
ਤੁਸੀਂ ਬਿਲਕੁਲ ਤਸੱਲੀ ਨਾਲ ਹੌਲੀ ਹੌਲੀ ਜਿਹੜੀ ਸਿਲਾਈ ਉਹ ਆਪਣੀ ਲਗਾਉਂਦੇ ਜਾਣਾ ਆ, ਬਿਲਕੁਲ ਕਿਨਾਰੇ ਕਿਨਾਰੇ ਦੇ ਉੱਪਰ। ਬਸ ਇਸ ਤਰ੍ਹਾਂ ਕਰਦੇ ਹੋਏ ਕੱਪੜੇ ਨੂੰ ਸੈੱਟ ਕਰਦੇ ਹੋਏ ਸਾਡਾ ਜਿਹੜਾ ਐਂਡ ਆ ਜਾਏਗਾ। ਐਂਡ 'ਤੇ ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲਵਾਂਗੇ ਤੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਸਾਡਾ ਜਿਹੜਾ ਕੱਪੜਾ ਬਿਲਕੁਲ ਇੱਕ ਬਰਾਬਰ ਆਇਆ ਦੋਨੋਂ ਸਾਈਡ ਤੋਂ। ਹੁਣ ਆਪਾਂ ਜਿਹੜੀ ਆਪਣੀ ਸੈਂਟਰ ਵਾਲੀ ਸਿਲਾਈ ਆ ਉਹ ਲਗਾਵਾਂਗੇ। ਉਹ ਸਿਲਾਈ ਜਿਹੜੀ ਆਪਾਂ ਲਗਾਉਣੀ ਆ elastic ਦੇ ਉੱਪਰ ਲਗਾਉਣੀ ਆ ਤੇ ਖਿੱਚਦੇ ਖਿੱਚਦੇ ਹੋਏ ਲਗਾਉਣੀ ਹੁੰਦੀ ਆ। ਕਦੀ ਵੀ ਇਹ ਵਾਲੀ ਸਿਲਾਈ ਆਪਾਂ elastic ਨੋਰਮਲ 'ਤੇ ਨਹੀਂ ਲਗਾਉਣੀ, ਹਮੇਸ਼ਾ elastic ਨੂੰ ਥੋੜ੍ਹਾ ਥੋੜ੍ਹਾ ਖਿੱਚਦੇ ਜਾਵਾਂਗੇ। ਇਸ ਤਰ੍ਹਾਂ ਕੀ ਹੋਏਗਾ, ਜਿਹੜਾ ਸਾਡਾ ਕੱਪੜਾ ਉਹਦੇ ਵਿੱਚ ਥੋੜ੍ਹੇ ਥੋੜ੍ਹੇ ਵਲ ਆਉਂਦੇ ਜਾਣਗੇ, ਕਿਉਂਕਿ ਕੱਪੜਾ ਜਿਹੜਾ ਸਾਡਾ palazzo ਦਾ ਹੁੰਦਾ ਉਹ ਜ਼ਿਆਦਾ ਹੁੰਦਾ ਆ ਅਤੇ ਜਿਹੜੀ ਸਾਡੀ elastic ਹੁੰਦੀ ਆ ਕੱਪੜੇ ਦੇ ਅਕੋਰਡਿੰਗ ਘੱਟ ਹੁੰਦੀ ਆ। ਆਉਣ ਵਾਲੀਆਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਆਪਾਂ pantpalazzo, ਸਟ੍ਰੇਟ ਸਲਵਾਰ ਦੀ ਕਟਿੰਗ ਐਂਡ stitching, ਮਿਆਨੀ ਵਾਲੇ palazzo the cutting and stitching ਸਾਰਾ ਕੁਝ ਸਿੱਖਾਂਗੇ, ਬਟ ਸਾਰਿਆਂ ਦੇ ਵਿੱਚ ਆਪਾਂ elastic ਪਾਉਂਦੇ। ਸੋ ਮੈਨੂੰ ਸੀਗਾ ਵੀ ਪਹਿਲਾਂ ਆਪਾਂ elastic 'ਤੇ ਇੱਕ ਸੈਪਰੇਟ ਵੀਡੀਓ ਬਣਾ ਦਿੰਦੇ ਹਾਂ।
ਹੁੰਦੇ ਆ।
ਇਹ ਤੁਸੀਂ ਵੇਖ ਸਕਦੇ ਹੋ।
ਹੁਣ
ਆਉਣ ਵਾਲੀਆਂ ਜਿਹੜੀਆਂ ਵੀਡੀਓ ਹੋਣਗੀਆਂ ਉਹਨਾਂ ਦੇ ਵਿੱਚ ਆਪਾਂ elastic ਪਾਉਣਾ ਨਹੀਂ ਦੱਸਾਂਗੇ, ਸਿੱਧਾ ਆਪਾਂ ਕਟਿੰਗ ਤੇ stitching ਦੱਸਾਂਗੇ। ਆਪਣੇ ਵੱਲੋਂ ਮੇਰੀ ਪੂਰੀ ਕੋਸ਼ਿਸ਼ ਰਹੀ ਤੁਹਾਨੂੰ ਆਸਾਨੀ ਨਾਲ ਸਮਝਾਉਣ ਦੀ। ਜੇਕਰ ਫਿਰ ਵੀ ਕੋਈ ਚੀਜ਼ ਤੁਹਾਨੂੰ ਨਹੀਂ ਸਮਝ ਲੱਗੀ, ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਇਸੇ palazzo ਦੀ ਕਟਿੰਗ ਤੇ stitching ਸਿੱਖਾਂਗੇ। ਧੰਨਵਾਦ।